ਗਾਇਸ, ਨਮਸਕਾਰ, ਕੀ ਹਾਲ ਚਾਲ ਨੇ ਜਨਾਬ ਤੁਹਾਡੇ? ਹੈਲੋ ਗਾਇਸ।
ਹੈਲੋ ਜੀ, ਕਿੱਦਾਂ ਹੋ ਸਾਰੇ? DeSi Vlog Malkit Kaur ਤੇ ਤੁਹਾਡਾ ਸਵਾਗਤ ਹੈ।
ਜੀ।
ਤੇ ਅਸੀਂ ਜਾ ਰਹੇ ਹਾਂ ਤੀਜ ਤੇ ਅੱਜ, ਤੇ ਸਾਡੇ ਬਹਾਦਰਗੜ੍ਹ ਮਤਲਬ ਤੀਜ ਹੈ ਉਹਨਾਂ ਵੱਲੋਂ ਸਰਕਾਰੀ ਸਕੂਲ 'ਚ ਸਾਂਝੀ ਤੀਜ।
ਹਾਂਜੀ, ਸਰਕਾਰੀ ਸਕੂਲ ਚ। ਉਹ ਸਾਂਝੀ ਤੀਜ ਹੈ ਤੇ ਅੱਜ ਦੋ ਤਰੀਕ ਹੈ, ਠੀਕ ਹੈ।
ਤੇ ਉਹਨਾਂ ਦੀ ਕਾਲ ਆਈ ਸੀ, ਅਸੀਂ ਜਾ ਰਹੇ ਹਾਂ। ਤੇ ਜਿਹੜੀ ਕੱਲ ਹੈ, ਕੱਲ ਨੂੰ ਅਸੀਂ ਜਾਣਾ ਹੈ, ਉਹ ਮਤਲਬ ਸਾਡੇ ਨਾਲ ਰਹਿੰਦੀ ਹੈ ਸਿਸਟਰ, ਉਹਨਾਂ ਨੇ ਕਰਾਇਆ ਹੈ, ਤੇ ਉਹ ਵੀ ਬਹੁਤ ਵਧੀਆ ਫੰਕਸ਼ਨ ਹੋਏਗਾ।
ਹਾਂ ਹਾਂ ਹੂੰ ਹਾਂ,
ਫਿਰ ਆਪਾਂ ਕੱਲ ਉੱਥੇ ਤੇ ਅੱਜ ਸਰਕਾਰੀ ਸਕੂਲ 'ਚ।
ਇੱਥੇ ਅੱਜ ਇੱਥੇ ਹਾਂ।
ਸਰਕਾਰੀ ਸਕੂਲ ਦਾ ਦਿਨ ਯਾਦ ਆ ਗਏ ਜਦੋਂ ਪੜ੍ਹਦੇ ਹੁੰਦੇ ਸੀ।
ਵਾਹ ਜੀ ਵਾਹ, ਮਿਹਰਬਾਨੀ। ਤੇ ਆਪ ਇਹ ਹੁਣੇ ਥੋੜੀ ਕੁ ਦੇਰ ਬਾਅਦ ਫਿਰ ਨਿਕਲਾਂਗੇ, ਫਿਰ ਜਾਵਾਂਗੇ। ਕੱਲ ਨੂੰ ਫਿਰ ਇਹਨਾਂ ਨੇ ਲੋਕਲ ਹੈ, ਕੱਲ ਦੀ ਵੀ ਤੀਜ ਹੈ ਤਿੰਨ ਤਰੀਕ ਦੀ, ਠੀਕ ਹੈ ਜੀ। ਉਹ ਵੀ ਖੂਬਸੂਰਤ ਹੋਏਗੀ ਤੀਜ ਤੇ ਇਹ ਵੀ ਖੂਬਸੂਰਤ ਹੋਏਗੀ। ਜਿੰਨਾ ਕੁ ਮੇਰੇ ਤੋਂ ਮੁਨਾਸਿਬ ਹੋਇਆ ਮੈਂ ਸ਼ੂਟ ਕਰ ਲਾਂਗਾ ਤੇ ਤੁਹਾਡੇ ਸਨਮੁਖ ਰੱਖ ਦੇਵਾਂਗਾ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਹੁਣ
ਤੇ ਹੁਣ ਜਾਂਦੇ ਆ ਜੀ, ਇਹ ਟਿੱਕਿਆਂ ਟੁੱਕਿਆਂ ਦੇ ਵਜਨ ਕਾਫੀ ਨੇ।
ਅੱਛਾ ਟਿੱਕੇ ਦੇਖਾ, ਹਾਂ ਓਏ ਹਾਂ ਨਹੀਂ ਸਹੀ ਹੈ, ਹਾਂ ਪਹਿਲਾਂ ਸਹੀ ਸੀ, ਨਹੀਂ ਠੀਕ ਸੀ, ਇਹ ਪੁੱਠਾ ਪੁੱਠਾ, ਹਾਂ ਇਹ ਸਹੀ ਹੋ ਗਿਆ।
ਹਾਂ, ਟਿੱਕਾ ਮੇਰਾ ਉਹ ਹੋਇਆ ਪਿਆ, ਖੜ ਜਾਓ, ਵੇਖਿਓ ਸਹੀ ਹੈ। ਉਹ ਪਹਿਲਾਂ ਸਹੀ ਸੀ। ਹਾਂ ਇਹ ਹੈ, ਹਾਂ ਏਦਾਂ ਮੈਨੂੰ ਲੱਗ ਹੀ ਰਿਹਾ ਸੀ,
ਕਦੀ ਇਹਨੇ ਲਾਇਆ ਨਹੀਂ ਨਾ ਟਿੱਕਾ ਤੇ
ਤੇ ਟਿੱਕੇ ਦਾ ਹੀ ਮੈਨੂੰ ਉਹ ਲੱਗ ਰਿਹਾ, ਭਾਰ ਜਿਹਾ ਲੱਗ ਰਿਹਾ।
ਵਾਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਚਲੋ ਜੀ, ਤੀਜ ਦਾ ਉਹ ਹੈਗਾ ਤਿਉਹਾਰ, ਮਨਾਓ ਜੀ, ਸਾਰੀਆਂ ਭੈਣਾਂ ਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਸਾਰਿਆਂ ਨੂੰ ਮੁਬਾਰਕਾਂ ਹੋਣ ਜੀ। ਤੇ ਅੱਛਾ ਤਿਉਹਾਰ ਹੈ, ਤੀਆਂ ਦਾ ਤਿਉਹਾਰ ਹੈ ਨਾ, ਹਨਾ, ਜਿਹਨੇ ਤੀਜ ਵਗੈਰਾ ਜਿੰਨੇ ਵੀ, ਹਾਂ ਹਾਂਜੀ ਹਾਂਜੀ ਹਾਂ ਹਾਂ ਪਹਿਰਾਵਾ ਪਹਿਰਾਵਾ ਪੰਜਾਬੀ ਆ ਆ ਜਿਹੜੀ ਇਹ ਫੁਲਕਾਰੀ, ਹੂੰ
ਹਮ ਧੀਆਂ ਦਾ ਤੀਜ ਵਗੈਰਾ ਸੰਧਾਰਾ ਵਗੈਰਾ ਦਿੰਦੇ ਨੇ, ਆਪਣਾ ਪੰਜਾਬੀ ਸੱਭਿਆਚਾਰ, ਪੰਜਾਬੀ culture, ਪੰਜਾਬੀ ਵਿਰਸਾ ਤੇ ਪਹਿਰਾਵਾ। ਕੱਲ ਨੂੰ ਤਾਂ ਹੋਰ ਇਹ ਥੋੜੀ ਜਿਹੀ ਲੁੱਕ ਦਿੱਤੀ ਹੈ ਮੈਂ ਫੁਲਕਾਰੀ, ਤੇ ਕੱਲ ਨੂੰ ਜਿਹੜੀ ਮੇਰੀ ਪ੍ਰੋਪਰ ਪੰਜਾਬੀ ਲੁੱਕ ਹੋਏਗੀ, ਤੇ ਕੱਲ ਨੂੰ ਹੋਰ ਹੈ।
ਹੂੰ ਹੂੰ
ਅੱਜ ਥੋੜਾ ਜਿਹਾ ਮੈਂ ਮਤਲਬ ਨਹੀਂ ਸਿੰਪਲ ਥੋੜਾ ਰੱਖਿਆ, ਤੇ ਤੇ ਆਪਣਾ ਪੰਜਾਬੀ ਵਿਰਸਾ ਬਰਕਰਾਰ ਰਹਿਣਾ ਚਾਹੀਦਾ ਹੈ।
ਵਾਹ ਜੀ ਵਾਹ। ਤੇ ਫਿਰ ਚ ਬਿਲਕੁਲ
ਤੇ ਜਿਹੜੇ ਤੀਜ ਦਾ ਕਰ ਆ ਰਹੇ ਨੇ ਫੰਕਸ਼ਨ, ਬਹੁਤ ਵਧੀਆ ਕਰਿਆ ਉਹਨਾਂ ਨੇ, ਹਨਾ।
ਹੂੰ ਹੂੰ ਤੇ ਆਪਾਂ ਫਿਰ ਨਿਕਲਦੇ ਹੁਣ, ਠੀਕ ਹੈ, ਚਲਿਏ, ਚਲੋ ਜੀ, ਆ ਜਾਓ ਜੀ।
ਚਲੋ ਜੀ ਚੱਲੀਏ, ਚਲੋ ਜੀ।
ਤੀਆਂ ਗੀਆਂ ਲੱਗਣਗੇ ਮੇਲੇ, ਪਿੱਪਲਾ ਬਣ ਛਤਰੀ। ਤੀਆਂ ਆ ਗਈਆਂ ਸਈਆਂ ਦੇ ਹੋਏ ਮੇਲੇ, ਪਿੱਪਲਾ ਬਣ ਛਤਰੀ। ਭੈਣਾਂ ਨੂੰ ਭਾਈ ਨਿੱਤ ਮਿਲਦੇ, ਅੱਜ ਵਿਛੜੀ ਮਿਲੇ ਸਹੇਲੀ। ਭੈਣਾਂ ਨੂੰ ਭਾਈ ਨਿੱਤ ਮਿਲਦੇ, ਅੱਜ ਵਿਛੜੀ ਮਿਲੇ ਸਹੇਲੀ। ਭੈਣਾਂ ਨੂੰ ਭਾਈ ਨਿੱਤ ਮਿਲਦੇ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਨੀ।
ਸੋਰੇ ਦੀ ਜਾਈਏ ਕਦੇ ਪਰੌਣੀ ਆ, ਨੀ ਸੋ ਸਦਕੇ ਨਣਦੇ ਕਦੇ ਪਰੌਣੀ ਆ, ਨੀ ਸੋਰੇ ਦੀ ਜਾਈਏ ਕਦੇ ਪਰੌਣੀ ਆ, ਨੀ ਜੀ ਸਦਕੇ ਨਣਦੇ। ਸੌਣ ਮਹੀਨਾ ਦਿਨ teeyan ਦੇ, ਸੌਣ ਮਹੀਨਾ।
ਦੇ ਹਵਾ ਫਰਾਟੇ ਮਾਰੇ ਖੁੱਲ ਕੇ ਨੱਚ ਲੈਣੀ, ਕੂੰਜ ਪਤਲੀਏ ਨਾਰੇ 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 ਖੁੱਲ ਕੇ ਨੱਚ ਲੈਣੀ। ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨਤਾਰ ਕੇ, ਗਿੱਧੇ ਵਿੱਚ ਨੱਚਾਂ ਨੀ ਮੈਂ ਡੋਰੀਆਂ ਸੰਭਾਲ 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 ਕੇ। ਫੁੱਲ ਬਣ ਜਾਨੀਆਂ ਗੁਲਾਬ ਬਣ ਜਾਨੀਆਂ, ਫੁੱਲ ਬਣ ਜਾਨੀਆਂ ਗੁਲਾਬ ਬਣ ਜਾਨੀਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀਆਂ, ਦਿਲ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ। ਵਗਦੀ ਰਾਵੀ ਦੇ ਵਿੱਚ ਦੋ ਜਣੇ ਨਹਾਉਂਦੇ, ਚੱਕ ਲੈ ਫਲਾਣੀ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਫਲਾਣੀ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਫਲਾਣੀ ਤੇਰੇ ਪੈਰੀ ਹੱਥ ਲਾਉਂਦੇ, ਕਿਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ, ਕਿਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ, ਕਿਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ। ਜੇਠ ਹਾੜ ਨੂੰ ਬੇਰ ਬਥੇਰੇ, ਜੇਠ ਹਾੜ ਨੂੰ ਬੇਰ ਬਥੇਰੇ, ਸੌਣ ਭਾਦੋਂ ਨੂੰ ਪੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਤੈਨੂੰ ਭਾਬੀਏ ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ। ਕਾਦਾ ਕਰਦੀ ਗੁਮਾਨ ਗੱਲ ਦਿਲ ਵਾਲੀ ਜਾਣ, ਕਾਦਾ ਕਰਦੀ ਗੁਮਾਨ ਗੱਲ ਦਿਲ ਵਾਲੀ ਜਾਣ, ਬੰਨ ਗਠੜੀ ਤੂੰ ਸਿਰ ਉੱਤੇ ਰੱਖ ਬੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਨੀਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਨੀਰ ਦਾ, ਵੱਜੇ ਅੱਡੀ ਨੀ ਮੱਚੇ ਕਾਲਜਾ ਮੰਡੀਰ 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 ਦਾ। ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ, ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ, ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ। ਨੀ ਆਉਂਦਾ ਨੀ ਆਉਂਦਾ ਬੰਦਾ ਡੋਲੇ ਟਾਉਂਦਾ ਆਉਂਦਾ, ਇਹ ਆਊਗਾ ਉਲਾਂਭੇ ਗੱਲਾਂ ਕਰੇ ਪੁੱਠੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਨੀ ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ। ਆਵੇ ਜੀਜਾ ਜੀ ਆਏ ਨੂੰ, ਆਵੇ ਜੀਜਾ ਜੀ ਆਏ ਨੂੰ, ਤੇਰੀਆਂ ਹੁਣ ਉਡੀਕਾਂ, ਆਵੇ ਭੈਣ ਸਾਡੀ ਨੂੰ ਪੈਣ ਭੁਲੇਖੇ, ਭੈਣ ਸਾਡੀ ਨੂੰ ਪੈਣ ਭੁਲੇਖੇ, ਗਿਣਦੀ ਫਿਰੇ ਤਰੀਕਾਂ, ਸੋਹਣਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ।
ਮਿੱਤਰਾਂ ਦੀ ਗੌਰਮੈਂਟ ਤੇ ਨੀ ਕਹਿੰਦਾ ਚੱਲਣ, ਜੁੱਤੀ ਕੱਢ ਨੀ ਕਹਿਰ ਕਰੇ, ਨੀ ਲਾਉਂਦੀ ਰਹਿ ਪਟਿਆਲੇ ਗੇੜਾ। ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਮੇਰੇ ਪਿੰਡ ਦਾ ਮਾਫੀਆ ਚਿੜਦਾ ਨੀ। ਤੇਰੇ ਪਿੰਡ ਦੇ ਕਿਹੜੇ ਵਾਰ ਤੋਂ ਤਬਲਾ ਬਜਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ। ਮਿੱਤਰਾਂ ਦੀ ਗੌਰਮੈਂਟ ਤੇ ਨੀ ਕਹਿੰਦਾ ਚੱਲਣ, ਜੁੱਤੀ ਕੱਢ ਨੀ ਕਹਿਰ ਕਰੇ, ਨੀ ਲਾਉਂਦੀ ਰਹਿ ਪਟਿਆਲੇ ਗੇੜਾ। ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਮੇਰੇ ਪਿੰਡ ਦਾ ਮਾਫੀਆ ਚਿੜਦਾ ਨੀ। ਤੇਰੇ ਪਿੰਡ ਦੇ ਕਿਹੜੇ ਵਾਰ ਤੋਂ ਤਬਲਾ ਬਜਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ। ਮੇਰੇ ਪਿੰਡ ਦੇ
Teeyan Teeyan ਲੱਗਣਗੇ ਮੇਲੇ ਪਿੱਪਲਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਨੀ ਸਹੁਰੇ ਦੀ ਜਾਈਏ ਕਦੇ ਪਰੌਣੀ ਆ, ਨੀ ਸੋ ਸਦਕੇ ਨਣਦੇ ਕਦੇ ਪਰੌਣੀ ਆ, ਨੀ ਸਹੁਰੇ ਦੀ ਜਾਈਏ ਕਦੇ ਪਰੌਣੀ ਆ, ਨੀ ਜੀ ਸਦਕੇ ਨਣਦੇ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਹਵਾ ਫਰਾਟੇ ਮਾਰੇ ਖੁੱਲ ਕੇ ਨੱਚ ਲੈਨੀ, ਕੂੰਜ ਪਤਲੀਏ ਨਾਰੇ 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 ਖੁੱਲ ਕੇ ਨੱਚ ਲੈਨੀ। ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀਆਂ ਨਤਾਰ ਕੇ, ਗਿੱਧੇ ਵਿੱਚ ਨੱਚਾਂ ਨੀ ਮੈਂ ਡੋਰੀਆਂ ਸੰਭਾਲ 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 ਕੇ। ਫੁੱਲ ਬਣ ਜਾਨੀਆਂ ਗੁਲਾਬ ਬਣ ਜਾਨੀਆਂ, ਫੁੱਲ ਬਣ ਜਾਨੀਆਂ ਗੁਲਾਬ ਬਣ ਜਾਨੀਆਂ, ਜੇਬ ਵਿੱਚ ਪਾ ਲੈ ਵੇ ਰੁਮਾਲ ਬਣ ਜਾਨੀਆਂ, ਦਿਲ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ। ਵਗਦੀ ਰਾਵੀ ਦੇ ਵਿੱਚ ਦੋ ਜਣੇ ਨਹਾਉਂਦੇ, ਚੱਕ ਲੈ ਪੱਲਾ ਨੀ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀ ਹੱਥ ਲਾਉਂਦੇ। ਕਿਕਣ ਚੱਕਾਂ ਵੇ ਘਰ ਡੰਡਾ ਖੜਕਾਉਂਦੇ, ਕਿਕਣ ਚੱਕਾਂ ਵੇ ਘਰ ਡੰਡਾ ਖੜਕਾਉਂਦੇ, ਕਿਕਣ ਚੱਕਾਂ ਵੇ ਘਰ ਡੰਡਾ ਖੜਕਾਉਂਦੇ। ਜੇਠ ਹਾੜ ਨੂੰ ਬੇਰ ਬਥੇਰੇ, ਜੇਠ ਹਾੜ ਨੂੰ ਬੇਰ ਬਥੇਰੇ, ਸੌਣ ਭਾਦੋਂ ਨੂੰ ਪੀਲਾ ਜੋਗੀ ਮੈਂ ਹੋ ਜਾ। ਤੈਨੂੰ ਭਾਬੀਏ, ਤੈਨੂੰ ਭਾਬੀਏ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾ। ਕਾਦਾ ਕਰਦੀ ਗੁਮਾਨ ਗੱਲ ਦਿਲ ਵਾਲੀ ਜਾਣ, ਕਾਦਾ ਕਰਦੀ ਗੁਮਾਨ ਗੱਲ ਦਿਲ ਵਾਲੀ ਜਾਣ। ਬੰਨ ਗਠੜੀ ਤੂੰ ਸਿਰ ਉੱਤੇ ਰੱਖ ਬੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ, ਤੇਰਾ ਆ ਗਿਆ ਸ਼ੌਕੀਨ ਜੱਟ ਚੱਲ ਚੱਲੀਏ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਨੀਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਨੀਰ ਦਾ। ਵੱਜੇ ਅੱਡੀ ਨੀ ਮੱਚੇ ਕਾਲਜਾ ਮੰਡੀਰ ਦਾ, ਵੱਜੇ ਅੱਡੀ ਨੀ ਮੱਚੇ ਕਾਲਜਾ ਮੰਡੀਰ ਦਾ, ਵੱਜੇ ਅੱਡੀ ਨੀ ਮੱਚੇ ਕਾਲਜਾ ਮੰਡੀਰ ਦਾ, ਵੱਜੇ ਅੱਡੀ ਨੀ ਮੱਚੇ ਕਾਲਜਾ ਮੰਡੀਰ ਦਾ। ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ। ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ। ਮੈਨੂੰ ਤੀਆਂ ਵਿੱਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ। ਨੀ ਆਉਂਦਾ, ਨੀ ਆਉਂਦਾ, ਬੰਡਾ ਡੋਲੇ ਟਾਉਂਦਾ ਆਉਂਦਾ, ਇਹ ਤਾਂ ਆਊਗਾ ਉਲਾਂਭੇ ਗੱਲਾਂ ਕਰੇ ਪੁੱਠੀਆਂ। ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ। ਆਵੇ ਜੀਜਾ ਜੀ ਆਏ ਨੂੰ, ਆਵੇ ਜੀਜਾ ਜੀ ਆਏ ਨੂੰ, ਤੇਰੀਆਂ ਹੁਣ ਉਡੀਕਾਂ। ਆਵੇ ਭੈਣ ਸਾਡੀ ਨੂੰ ਪੈਣ ਭੁਲੇਖੇ, ਭੈਣ ਸਾਡੀ ਨੂੰ ਪੈਣ ਭੁਲੇਖੇ, ਗਿਣਦੀ ਫਿਰੇ ਤਰੀਕਾਂ। ਸੋਹਣਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਡਾ ਮਸਾਂ ਤੇ ਆਇਆ ਨੀ, ਸਾਡਾ ਜੀਜਾ ਆਇਆ ਨੀ, ਸਾਨੂੰ ਮਸਾਂ ਤੇ ਆਇਆ ਨੀ।
ਮਿੱਤਰਾਂ ਦੀ ਗੌਰਮੈਂਟ ਦੇ ਨੀ ਕਹਿੰਦਾ ਗੱਲਾਂ ਨੀ, ਜੁੱਤੀ ਕੱਢ ਨੀ ਕਹਿਰ ਕਰੇ ਨੀ ਲਾਉਂਦੀ ਰਹਿ ਪਟਿਆਲੇ ਗੇੜਾ। ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਮੇਰੇ ਪਿੰਡ ਦਾ ਮਾਫੀਆ ਚਿੜਦਾ ਨੀ।
ਮਿੱਤਰਾਂ ਦੀ ਗੌਰਮੈਂਟ ਦੇ ਨੀ ਕਹਿੰਦਾ ਚੱਲਣ, ਜੁੱਤੀ ਕੱਢ ਕਹਿਰ ਕਰੇ ਨੀ ਲਾਉਂਦੀ ਰਹਿ ਪਟਿਆਲੇ ਗੇੜਾ। ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਮੇਰੇ ਪਿੰਡ ਦਾ ਮਾਫੀਆ ਚਿੜਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ, ਮਿੱਤਰਾਂ ਦੀ ਗੌਰਮੈਂਟ ਦੇ ਨੀ ਕਹਿੰਦਾ ਚੱਲਣ, ਜੁੱਤੀ ਕੱਢ ਕਹਿਰ ਕਰੇ ਨੀ ਲਾਉਂਦੀ ਰਹਿ ਪਟਿਆਲੇ ਗੇੜਾ। ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਸਾਡੇ ਚੱਲਦੇ ਖੁਫੀਆ ਪਿਆਰ ਤੋਂ, ਮੇਰੇ ਪਿੰਡ ਦਾ ਮਾਫੀਆ ਚਿੜਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ। ਮੇਰੇ ਪਿੰਡ ਦੇ ਗੇੜੇ ਮਾਰਦਾ।